ਦੀਨ ਦੁਨੀਆ ਦੇ ਪਾਤਸ਼ਾਹ, ਦੋ ਜਹਾਨਾਂ ਦੇ ਵਾਲੀ, ਚਵਰ ਛਤਰ ਤਖਤ ਦੇ ਮਾਲਕ, ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਮੁਬਾਰਕ ਹਜ਼ੂਰੀ ਦੇ ਵਿੱਚ ਸੁਭਾਇਮਾਨ ਗੁਰੂ ਖਾਲਸਾ ਜੀ, ਆਓ ਸਭ ਤੋਂ ਪਹਿਲਾਂ ਪੰਥ ਦੇ ਵਾਲੀ, ਸਰਬੰਸ ਦਾਨੀ, ਅੰਮ੍ਰਿਤ ਦੇ ਦਾਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਦਿੱਤੀ ਹੋਈ ਮਿੱਠੀ ਅਸੀਸ ਗੁਰੂ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਸਿੱਖਾਂ ਦਾ ਮਾਰਗ ਦਸੇਰਾ, ਸਾਡੀ ਰਹਿਬਰੀ ਕਰਨ ਵਾਲਾ ਸਿਰਫ ਤੇ ਸਿਰਫ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹਨ, ਜਿਹੜੇ ਹਮੇਸ਼ਾ ਹੀ ਸਾਨੂੰ ਇਹ ਉਪਦੇਸ਼ ਦਿੰਦੇ ਹਨ, ਹਮ ਅੰਧਲੇ ਅੰਧ ਬਿਖੈ ਬਿਖ ਰਾਤੇ, ਕਿਉ ਚਾਲੈ ਗੁਰ ਚਾਲੀ, ਸਤਿਗੁਰ ਦਇਆ ਕਰੈ ਸੁਖ ਦਾਤਾ, ਹਮ ਲਾਵੈ ਆਪਨ ਪਾਲੀ, ਗੁਰ ਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਜੋ ਗੁਰੂ ਆਖਦਾ ਹੈ ਤੇ ਗੁਰੂ ਦੇ ਆਸ਼ੇ ਦੇ ਮੁਤਾਬਕ ਚੱਲਣ ਵਾਲਾ ਹੀ ਗੁਰਸਿੱਖ ਹੈ। ਸਾਡੇ ਮਨ ਦੇ ਵਿੱਚ ਕਦੀ ਇਹ ਭੁਲੇਖਾ ਨਹੀਂ ਹੋਣਾ ਚਾਹੀਦਾ ਕਿ ਅਸੀਂ ਆਪਣਾ ਰਹਿਬਰ ਕਿਹਨੂੰ ਮੰਨਣਾ ਹੈ। ਇਹ ਸਾਰੇ ਭੁਲੇਖੇ ਸਾਡੇ ਗੁਰੂ ਪਾਤਸ਼ਾਹ ਕੱਢ ਗਏ। ਜਦੋਂ ਹਜੂਰ ਸਾਹਿਬ ਦੀ ਮੁਬਾਰਕ ਧਰਤੀ ਤੇ ਤਖਤ ਸ੍ਰੀ ਹਜੂਰ ਸਾਹਿਬ ਨੰਦੇੜ ਅਬਚਲ ਨਗਰ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਬਚਨ ਆਪਾਂ ਰੋਜ਼ ਦੁਹਰਾਉਂਦੇ ਵੀ ਹਾਂ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਤੋ ਪਹਿਲੀ ਗੱਲ ਇਹੀ ਹੈ, ਦਿਲਾਂ ਦੇ ਅੰਦਰ ਪੱਕੀ ਵਸਾਉਣੀ ਹੈ। ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਿਨਾਂ, ਜਿਸ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਸਾਹਿਬ ਦੀ ਬਾਣੀ, ਭਗਤਾਂ ਦੀ ਬਾਣੀ, ਗੁਰਸਿੱਖਾਂ ਤੇ ਭੱਟਾਂ ਦੀ ਬਾਣੀ ਹੈ, ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕੋਈ ਵੀ ਆ ਜੇ, ਅਸੀਂ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਨੂੰ ਗੁਰੂ ਨਹੀਂ ਮੰਨਣਾ। 10 ਗੁਰੂਆਂ ਦੀ ਜੋਤ ਗੁਰੂ ਗ੍ਰੰਥ ਸਾਹਿਬ ਹਨ। ਇਹ ਠੀਕ ਹੈ, ਦੁਚਿੱਤਾਪਨ ਪੈਦਾ ਕਰਨ ਦੇ ਲਈ ਕਈਆਂ ਨੂੰ ਉਭਾਰ ਦਿੰਦੇ ਹਨ। ਕਈ ਆਪਣੇ ਆਪ ਨੂੰ ਗੁਰੂ ਅਖਵਾਉਂਦੇ ਨੇ, ਕਈ ਵਲੀ।
ਪਰ ਹਰ ਜੰਮਦੇ ਬੱਚੇ ਨੂੰ ਵੀ ਪਤਾ ਹੋਣਾ ਚਾਹੀਦਾ ਹੈ। ਉਹ ਜਦੋਂ ਮਾਂ ਦੇ ਪੇਟ ਵਿੱਚ ਵੀ ਹੋਵੇ ਤੇ ਮਾਂ ਜਦੋਂ ਗੁਰਦੁਆਰੇ ਜਾਂਦੀ ਆ ਤੇ ਉਹ ਕੰਨਾਂ ਦੇ ਨਾਲ ਸੁਣਦੀ ਆ ਜਿਹੜਾ ਦੋਹਰਾ ਪੜ੍ਹਦੇ ਆ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ। ਜੰਮਦੇ ਬੱਚੇ ਨੂੰ ਵੀ ਪਤਾ ਹੋਣਾ ਚਾਹੀਦਾ ਸਾਡੇ ਨੂੰ ਕਿ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਸਾਡਾ ਕੋਈ ਦੂਜਾ ਹੁਣ ਆਸਰਾ ਨਹੀਂ ਹੈ। ਇਹ ਮੈਂ ਐਵੇਂ ਨਹੀਂ ਕਹਿ ਰਿਹਾ। ਦੇਖੋ, ਦੋ ਗੱਲਾਂ ਵਾ ਸਿੱਖੀ ਦੇ ਵਿੱਚ। ਇੱਕ ਵਾ ਆਤਮਾ ਗੁਰੂ ਗ੍ਰੰਥ ਵਿੱਚ ਤੇ ਨਾਲ ਹੀ ਆ ਸਰੀਰ ਗੁਰੂ ਪੰਥ ਵਿੱਚ। ਗੁਰੂ ਦਾ ਸਰੀਰ ਗੁਰੂ ਦਾ ਪੰਥ ਆ। ਜਿਹੜੀ ਜੁਗਤ ਹੈ ਉਹ ਗੁਰੂ ਗ੍ਰੰਥ ਸਾਹਿਬ 'ਚ ਹੈ, ਪਰ ਉਸ ਜੁਗਤ ਨੂੰ ਧਾਰਨ ਕਰਨਾ, ਲਾਗੂ ਕਰਨਾ, ਇਹ ਫਿਰ ਪਾਤਸ਼ਾਹ ਨੇ ਪੰਥ ਦੀ ਗੱਲ ਕੀਤੀ ਹੈ। ਤੋ ਸਿੱਖ ਜਿਹੜਾ ਹੈ ਉਹ ਹਮੇਸ਼ਾ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਹੈ, ਲਿਫਦਾ ਹੈ, ਗੁਰੂ ਦੀ ਬਾਣੀ ਨਾਲ ਜੁੜਦਾ ਹੈ। ਪਰ ਜਦੋਂ ਸਮੂਹਕ ਤੌਰ ਤੇ ਸਾਡੇ ਇਕੱਠ ਦੀ ਗੱਲ ਆਉਂਦੀ ਹੈ ਤਾਂ ਉਦੋਂ ਨਾਲ ਸਿਧਾਂਤ ਹੈ ਪੰਥ ਦਾ। ਅੱਜ ਮਹਾਨ ਯੋਧੇ, ਮਹਾਨ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਵੀ। ਹੁਣ ਦੇਖੋ, ਸਿੱਖੀ ਇਦਾਂ ਦੀ ਨਹੀਂ ਹੈ ਵੀ ਕੋਈ ਮੁਸ਼ਕਲ ਪਈ ਹੋਵੇ ਤੇ ਬੰਦਾ ਕਿਸੇ ਗੁਫਾ ਦੇ ਵਿੱਚ ਬਹਿ ਕੇ ਮਾਲਾ ਫੇਰੀ ਜਾਵੇ, ਜੇ ਮੈਂ ਤੇ ਨਾਮ ਜਪ ਰਿਹਾ, ਮੈਨੂੰ ਨਹੀਂ ਪਤਾ ਸਮਾਜ ਵਿੱਚ ਕੀ ਹੋ ਰਿਹਾ, ਦੁਨੀਆ 'ਚ ਕੀ ਹੋ ਰਿਹਾ ਜਾਂ ਪੰਥ ਉੱਤੇ ਕੀ ਮੁਸ਼ਕਲਾਂ ਵਾ। ਇਹ ਨਹੀਂ ਹੈ ਸਿੱਖੀ। ਸਿੱਖੀ ਤਾਂ ਇਹ ਹੈ ਕਿ ਬਾਬਾ ਦੀਪ ਸਿੰਘ ਭਾਵੇਂ ਬਜ਼ੁਰਗੀ ਦੀ ਅਵਸਥਾ ਦੇ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਦੂਰ ਬੈਠਾ ਹੈ, ਪਰ ਜਦੋਂ ਪਤਾ ਲੱਗਦਾ ਹੈ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਢਹਿ ਢੇਰੀ ਕੀਤਾ ਹੈ, ਅਕਾਲ ਤਖਤ ਸਾਹਿਬ ਨੂੰ ਢਾਇਆ ਹੈ, ਸਰੋਵਰ ਨੂੰ ਪੂਰਿਆ ਹੈ, ਤਾਂ ਬਜ਼ੁਰਗੀ ਦੇ ਵਿੱਚ ਵੀ ਬਹੁਤ ਭਾਰਾ ਖੰਡਾ ਚੁੱਕ ਕੇ ਬਾਬਾ ਦੀਪ ਸਿੰਘ ਆਪਣੇ ਗੁਰੂ ਵੱਲ ਨੂੰ ਤੁਰਦੇ। ਮਰਨਾ ਤੇ ਜੰਮਣਾ ਰੱਬ ਦੇ ਹੱਥ ਵਿੱਚ ਹੈ, ਪਰ ਗੁਰੂ ਨੂੰ ਭੁੱਲ ਕੇ ਤੇ ਗੁਰੂ ਨੂੰ ਵਿਸਰ ਕੇ ਮਰ ਜਾਣਾ ਲਾਹਨਤ ਹੈ। ਗੁਰੂ ਨੂੰ ਚੇਤੇ ਰੱਖ ਕੇ ਗੁਰੂ ਲਈ ਤੁਰਨਾ, ਤੇ ਜੇ ਗੁਰੂ ਦੇ ਰਸਤੇ ਤੇ ਚੱਲਦਿਆਂ ਚੱਲਦਿਆਂ ਸ਼ਹੀਦੀ ਸ਼ਮਾ ਤੋਂ ਕੁਰਬਾਨ ਵੀ ਹੋ ਜਾਈਏ ਤਾਂ ਉਹਨੂੰ ਭਾਗਾਂ ਵਾਲੇ ਆਖਿਆ ਜਾਂਦਾ।
ਬੋਲੇ ਸੋ ਨਿਹਾਲ।
ਬਾਬਾ ਦੀਪ ਸਿੰਘ ਜੀ ਲੜੇ ਸੀਸ ਤਲੀ ਤੇ ਰੱਖ ਕੇ। ਹੁਣ ਜਿਹੜੇ ਅੱਜ ਕੱਲ੍ਹ ਬਹੁਤੇ ਸਿਆਣੇ ਬਣੇ ਫਿਰਦੇ, ਭਈ ਕੀ ਲੋੜ ਹੈ ਜੀ ਪੰਥ ਦੀ ਗੱਲ ਕਰਨ ਦੀ, ਕੀ ਲੋੜ ਹੈ ਜੀ ਸਿੱਖਾਂ ਦੀ ਏਕਤਾ ਦੀ ਗੱਲ ਕਰਨ ਦੀ। ਉਹ ਭਲਿਓ, ਜੇ ਪੰਥ ਹੈ ਤੇ ਸਾਡੀ ਹੋਂਦ ਹੈ, ਇਕੱਲੇ ਇਕੱਲੇ ਸਾਡੀ ਕੋਈ ਹੋਂਦ ਨਹੀਂ ਹੈ। ਜਦੋਂ ਵੱਡਾ ਘੱਲੂਘਾਰਾ ਹੋਇਆ 1762 ਚ, ਸਾਡੇ ਜਰਨੈਲ ਬਹੁਤ ਬਹਾਦਰੀ ਨਾਲ ਲੜੇ। 35 ਤੋਂ 40 ਹਜ਼ਾਰ ਅਸੀਂ ਸ਼ਹੀਦ ਹੋਏ ਇੱਕ ਦਿਨ ਵਿੱਚ। ਤੇ ਜਦੋਂ ਸ਼ਾਮ ਨੂੰ ਸਿੱਖਾਂ ਨੇ ਅਰਦਾਸ ਕੀਤੀ, ਦੋ ਨੁਕਤੇ ਬੜੇ ਅਹਿਮ ਸੀ। ਪਹਿਲਾ ਸੀ, ਦਿਨ ਤੇਰੇ ਭਾਣੇ ਵਿੱਚ ਅਕਾਲ ਪੁਰਖ ਸੁੱਖ ਦਾ ਬਤੀਤ ਹੋਇਆ, ਚੜ੍ਹਦੀ ਕਲਾ ਵੇਖੋ ਕਿੰਨੀ ਆ। ਤੇ ਦੂਜਾ ਸੀ, ਨਾਥ ਜੀ ਪੰਥ ਹੀ ਨਾ ਰਹਾ ਤੋ ਗ੍ਰੰਥ ਕੌਣ ਮਾਨੇਗਾ। ਤੇ ਇਹ ਵੀ ਨੁਕਤਾ ਸੀ ਕਿ ਸਭ ਤੋਂ ਜ਼ਿਆਦਾ ਸ਼ਹਾਦਤਾਂ ਉਸ ਗੱਡੇ ਦੁਆਲੇ ਜਿਸ ਗੱਡੇ ਵਿੱਚ ਗੁਰੂ ਗ੍ਰੰਥ ਸਾਹਿਬ ਰਾਜਮਾਨ ਸੀ, ਵੱਡੇ ਘੱਲੂਘਾਰੇ 'ਚ। ਪਰ ਨਾਲ ਗੱਲ ਫੇਰ ਪੰਥ ਦੀ ਵੀ ਆ, ਗੁਰੂ ਗ੍ਰੰਥ ਕਰਕੇ ਪੰਥ ਹੈ, ਤੇ ਜੇ ਪੰਥ ਹੈ ਤਾਂ ਗੁਰੂ ਗ੍ਰੰਥ ਸਾਹਿਬ ਦੀ ਸ਼ਾਨੋ ਸ਼ੌਕਤ ਹਮੇਸ਼ਾ ਬਰਕਰਾਰ ਹੈ। ਤੋ ਇਹਨਾਂ ਨੁਕਤਿਆਂ ਨੂੰ ਆਪਾਂ ਸਮਝਣਾ ਹੈ। ਆਪਾਂ ਭਾਵੇਂ ਇੱਥੇ ਪੰਜਾਬ ਹਰਿਆਣੇ ਦੇ ਬਾਰਡਰ ਤੇ ਬੈਠੇ, ਪਰ ਆਪਣੇ ਵਿੱਚ ਕੋਈ ਫਰਕ ਥੋੜ੍ਹਾ ਹੈ। ਸਿੱਖ ਭਾਵੇਂ ਅਮਰੀਕਾ ਬੈਠਾ, ਕੈਨੇਡਾ ਬੈਠਾ, ਆਸਟ੍ਰੇਲੀਆ ਬੈਠਾ, ਸਾਨੂੰ ਤੇ ਗੁਰੂ ਨੇ ਇਹੋ ਜਿਹੀ ਕੌਮੀਅਤ ਦਿੱਤੀ ਆ। ਹਰ ਸਿੱਖ ਅਨੰਦਪੁਰ ਸਾਹਿਬ ਦਾ ਵਾਸੀ ਹੈ, ਹਰ ਸਿੱਖ। ਅਸੀਂ ਸਾਂਝਾ ਪਰਿਵਾਰ, ਤੋ ਸਾਂਝੇ ਪਰਿਵਾਰ ਵਾਂਗ ਰਹਿਣਾ ਹੈ। ਜਿਹੜੇ ਵੀ ਬੰਦੇ ਕੌਮ ਦੇ ਵਿੱਚ ਫੁੱਟ ਪਾਉਣ ਦੀ ਗੱਲ ਕਰਦੇ, ਉਹ ਬੰਦੇ ਪੰਥ ਦੇ ਦੋਖੀ ਹਨ।
ਇਹ ਗੁਰੂ ਦਾ ਪੰਥ ਹੈ। ਇਕੱਤਰਤਾ ਤੇ ਇਕੱਠ ਦੇ ਲਈ ਹਰ ਸਿੱਖ ਨੂੰ ਤਤਪਰ ਰਹਿਣਾ ਚਾਹੀਦਾ, ਕਿਉਂਕਿ ਜੋ ਕੁਝ ਵੀ ਹੁਣ ਚੱਲ ਰਿਹਾ ਹੈ, ਸਾਡੀ ਚੌਤਰਫਾ ਘੇਰਾਬੰਦੀ ਆ ਔਰ ਸਾਨੂੰ ਇੱਥੇ ਹੋਰ ਘੱਟ ਤੋਂ ਘੱਟ ਦੇ ਵਿੱਚ ਕਰਨ ਦੀਆਂ ਕੋਸ਼ਿਸ਼ਾਂ ਵੀ ਹੋਰ ਘੱਟ ਜਾਣ। ਤਾਂ ਇਹਦੇ ਵਿੱਚ ਇਹੀ ਆ ਕਿ ਅਸੀਂ ਗੁਰੂ ਦੇ ਨਾਲ ਜੁੜ ਕੇ ਇਕੱਠੇ ਰਹੀਏ। ਸਭ ਤੋਂ ਪਹਿਲੀ ਗੱਲ, ਸਿੱਖ ਸਿੱਖ ਦੀ ਨਿੰਦਿਆ ਨਾ ਕਰੇ, ਸਿੱਖ ਸਿੱਖ ਦੀ ਬੁਰਾਈ ਨਾ ਕਰੇ, ਸਿੱਖ ਸਿੱਖ ਦੇ ਗੁਣ ਦੱਸੇ ਵੀ ਆਹ ਸਾਡਾ ਸਿੱਖ ਤੇ ਆਹ ਚੰਗੇ ਕੰਮ ਕਰਦਾ ਈ। ਜਿੱਦਾਂ ਜਦੋਂ ਆਪਣਾ ਕੋਈ ਆਪਣਾ ਰਾਜਸੀ ਇਕੱਠ ਹੁੰਦਾ ਆਪੋ ਆਪਣੇ ਧੜਿਆਂ ਦਾ, ਤੇ ਇੱਕ ਦੂਜੇ ਦੀ ਵਡਿਆਈ ਕਰੀ ਜਾਂਦੇ, ਪਰ ਨਾਲ ਹੀ ਕੀ ਹੁੰਦਾ, ਦੂਜੇ ਦੀ ਬੁਰਾਈ ਕਰੀ ਜਾਂਦੇ। ਘੱਟੋ ਘੱਟ ਸਿੱਖ ਸਿੱਖ ਦੀ ਬੁਰਾਈ ਨਾ ਕਰੇ। ਤੇ ਸਾਡਾ ਧੜਾ ਪੰਥ ਵਾ, ਤੇ ਪੰਥ ਦੀ ਚੜ੍ਹਦੀ ਕਲਾ ਲਈ ਤਿਆਰ ਰਹਿਣਾ, ਆਪਣੇ ਬੱਚਿਆਂ ਨੂੰ ਵੀ ਦੱਸਣਾ, ਬੱਚਿਆਂ ਨੂੰ ਵੀ ਸਮਝਾਉਣਾ ਵੀ ਅਸੀਂ ਸਿੱਖ ਕਿਉਂ ਆ, ਸਾਡੇ ਗੁਰੂ ਨਾਨਕ ਪਾਤਸ਼ਾਹ ਦੀ ਸਾਡੇ ਤੇ ਕਿੰਨੀ ਕਿਰਪਾ ਹੈ, ਸਾਡਾ ਜਨਮ ਸਿੱਖਾਂ ਦੇ ਘਰਾਂ ਵਿੱਚ ਹੋਇਆ, ਜਿਸ ਕੌਮ ਦੀ ਇੱਕ ਅੱਡਰੀ ਤੇ ਵੱਖਰੀ ਵਿਲੱਖਣ ਪਛਾਣ ਆ। ਤੋਂ ਪਹਿਲਾਂ ਤੇ ਇਹੀ ਆ ਵੀ ਆਪਾਂ ਬੁਰਾਈ ਨਹੀਂ ਕਰਨੀ ਹੈ ਇੱਕ ਦੂਜੇ ਦੀ। ਦੂਜਾ, ਕਮੇਟੀ, ਗੁਰਦੁਆਰਾ ਕਮੇਟੀ ਭਾਵੇਂ ਭਾਰਤ ਦੇ ਵਿੱਚ ਕਿਤੇ ਵੀ ਹੋਵੇ, ਕਮੇਟੀਆਂ ਦੀ ਜਵਾਬਦੇਹੀ ਗੁਰੂ ਗ੍ਰੰਥ ਨੂੰ ਹੈ ਤੇ ਗੁਰੂ ਪੰਥ ਨੂੰ ਹੈ, ਜਾਂ ਸ਼੍ਰੀ ਅਕਾਲ ਤਖਤ ਸਾਹਿਬ ਗੁਰੂ ਪੰਥ ਦਾ ਤਖਤ ਸਰਵਉੱਚ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ। ਜਦੋਂ ਅਸੀਂ ਗੁਰੂ ਘਰਾਂ ਦੀ ਸੇਵਾਦਾਰੀ ਕਰਦੇ ਹਾਂ, ਤਰਫਦਾਰੀ ਸਰਕਾਰਾਂ ਦੀ ਕਰਦੇ ਹਾਂ, ਅਸੀਂ ਫੇਰ ਪੰਥ ਦੇ ਨਾਲ ਵਫਾ ਨਹੀਂ ਕਰ ਰਹੇ। ਸਾਡੀ ਵਫਾ ਪੰਥ ਨਾਲ ਹੈ। ਤੇ ਗੁਰਦੁਆਰੇ ਆ, ਮੰਨ ਲਓ ਇਹ ਗੁਰਦੁਆਰਾ ਸਾਹਿਬ ਆ ਸ਼ਹੀਦਾਂ ਦੇ ਨਾਮ ਤੇ, ਮੈਂ ਹੁਣ ਪੰਜੋਖਰਾ ਸਾਹਿਬ ਜਾਣਾ, ਗੁਰੂ ਹਰਕ੍ਰਿਸ਼ਨ ਸਾਹਿਬ ਦਾ ਵਾ। ਗੁਰਦੁਆਰਿਆਂ ਦੇ ਵਿੱਚ ਗੱਲ ਗੁਰੂ ਦੀ, ਗੁਰੂ ਗ੍ਰੰਥ ਦੀ, ਗੁਰੂ ਪੰਥ ਦੀ, ਸਰਕਾਰ ਦੀ ਨਹੀਂ ਹੋਊਗੀ।
ਨਾ ਕਿਸੇ ਦੀ ਤਰਫਦਾਰੀ। ਹਾਂ, ਜੇ ਕੋਈ ਸਿੱਖ ਹਿੱਤਾਂ ਦੇ ਵਿਰੋਧ 'ਚ ਚੱਲਦਾ ਹੈ ਤਾਂ ਮੀਰੀ ਪੀਰੀ ਦਾ ਸਿਧਾਂਤ ਆਪਾਂ ਗੁਰਦੁਆਰਿਆਂ ਦੇ ਵਿੱਚ ਇਕੱਠ ਕਰਕੇ ਫਿਰ ਦੱਸਦੇ ਵੀ ਹਾਂ, ਭਾਈ ਇਹ ਗੱਲਾਂ ਸਾਨੂੰ ਪਸੰਦ ਨਹੀਂ, ਪਰ ਸਾਡੀ ਜਵਾਬਦੇਹੀ ਗੁਰੂ ਨੂੰ ਹੈ, ਸਰਕਾਰਾਂ ਨੂੰ ਨਹੀਂ ਹੈ। ਔਰ ਕੋਈ ਸਰਕਾਰ ਸਾਡੀ ਸਕੀ ਨਹੀਂ ਹੈ। ਇਹ ਸਾਡਾ ਭੁਲੇਖਾ ਹੋ ਸਕਦਾ ਹੈ, ਅਗਲਿਆਂ ਨੂੰ ਭੁਲੇਖਾ ਨਹੀਂ ਹੈ। ਅਸੀਂ ਆਪਣੀਆਂ ਸੰਸਥਾਵਾਂ ਨੂੰ ਤਗੜੇ ਕਰੀਏ। ਮੰਨ ਲਓ ਇੱਥੋਂ ਦੇ ਪ੍ਰਬੰਧ ਸੰਭਾਲਣ ਵਾਲੀ ਸਿੱਖ ਚੁਣ ਰਹੇ ਆ ਤੇ ਸਿੱਖਾਂ ਨੂੰ ਜਵਾਬਦੇਹ ਆ, ਨਾ ਕਿ ਜਿੱਦਾਂ ਕੋਸ਼ਿਸ਼ਾਂ ਕਈ ਪਾਸੇ ਹੋਈਆਂ। ਇਹ ਆਪਾਂ ਹਮੇਸ਼ਾ ਚੇਤੇ 'ਚ ਰੱਖਣਾ। ਮਾਵਾਂ ਭੈਣਾਂ ਸਾਹਮਣੇ ਬੈਠੀਆਂ, ਮਾਵਾਂ ਭੈਣਾਂ ਨੂੰ ਗੁਰੂ ਸਾਹਿਬ ਨੇ ਬਹੁਤ ਸਤਿਕਾਰ ਦਿੱਤਾ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸੋ ਕਿਉ ਮੰਦਾ ਆਖੀਐ ਜਿਤ ਜਮੇ ਰਾਜਾ, ਰਾਜਿਆਂ ਮਹਾਰਾਜਿਆਂ ਮਹਾਂਪੁਰਸ਼ਾਂ ਨੂੰ ਜਨਮ ਦਿੰਦੀਆਂ ਮਾਵਾਂ। ਲੋਕੀ ਮਾੜਾ ਕਹਿੰਦੇ ਸੀ। ਮਾਵਾਂ ਚਾਹੁਣ ਹਰ ਬੱਚਾ ਯੋਧਾ, ਸੂਰਮਾ, ਭਗਤ ਬਣ ਸਕਦਾ, ਜਦੋਂ ਬੱਚੇ ਨੂੰ ਕੰਨਾਂ ਦੇ ਵਿੱਚ ਬਾਣੀ ਮਾਂ ਪਾਵੇ, ਇਤਿਹਾਸ ਰਾਤ ਨੂੰ ਸੌਣ ਲੱਗਿਆਂ ਮਾਂ ਦੱਸੇ, ਮਾਂ ਖੁਦ ਗੁਰਦੁਆਰੇ ਆਵੇ, ਬਾਪੂ ਵੀ ਆਵੇ, ਤੇ ਬੱਚੇ ਮਗਰ ਹੀ ਤੁਰਦੇ ਆ। ਸਭ ਤੋਂ ਪਹਿਲਾ ਸਕੂਲ ਮਾਂ-ਬਾਪ ਹੀ ਆ। ਤੋ ਬੱਚਿਆਂ ਨੂੰ ਜੋ ਕੁਛ ਵੀ ਆ, ਸਮੇਂ ਦਾ ਪ੍ਰਭਾਵ ਹੈ। ਇਸ ਸਮੇਂ ਦੇ ਪ੍ਰਭਾਵ ਦੇ ਵਿੱਚ ਗੁਰੂ ਦਾ ਪ੍ਰਭਾਵ ਸਾਡੇ ਬੱਚਿਆਂ ਤੇ ਰਵੇ। ਪਹਿਲਾਂ ਮਾਂ-ਬਾਪ ਗੁਰੂ ਦੇ ਪ੍ਰਭਾਵ ਹੇਠ ਆਉਣ, ਬਾਣੀ ਨਾਲ ਜੁੜਨ, ਬੱਚਿਆਂ ਨੂੰ ਦੱਸਣ, ਗੁਰਦੁਆਰੇ ਹਾਜ਼ਰੀਆਂ ਭਰਨ। ਜਿੱਦਾਂ ਹੁਣ ਬੈਠੇ ਗੁਰਦੁਆਰਿਆਂ ਚ ਆਣ ਕੇ ਬੈਠੀਏ ਆਪਾਂ, ਇਹ ਗੁਰਦੁਆਰੇ ਇਸੇ ਕੰਮ ਨੂੰ ਆ। ਕੌਮ ਦੇ ਨਿਸ਼ਾਨ ਸਾਹਿਬ ਇਹ ਦੱਸਦੇ ਆ ਕਿ ਸਾਡੀ ਵਫਾਦਾਰੀ ਗੁਰੂ ਨਾਲ ਹੈ। ਤੋ ਮਾਵਾਂ ਭੈਣਾਂ ਇਹ ਫਰਜ਼ ਨਿਭਾ ਸਕਦੀਆਂ ਹਨ। ਬਾਕੀ ਵੇਖੋ, ਔਖੇ ਸੌਖੇ ਸਮੇਂ ਸਾਡੇ ਤੇ ਆਉਂਦੇ ਰਹੇ। ਸਿੱਖ ਕੌਮ ਹਮੇਸ਼ਾ ਸੰਘਰਸ਼ਾਂ 'ਚ ਰਹੀ ਆ। ਸਾਡੇ ਬੰਦ-ਬੰਦ ਕੱਟੇ, ਸਾਡੀਆਂ ਖੋਪਰੀਆਂ ਲਾਹੀਆਂ, ਸਾਨੂੰ ਚਰਖੜੀਆਂ ਤੇ ਚਾੜ੍ਹਿਆ, ਸਾਡੇ ਸਿਰਾਂ ਦੇ ਮੁੱਲ ਪਾਏ, ਪਰ ਅਸੀਂ ਡਰੇ ਨਹੀਂ। ਅਸੀਂ ਗੁਰੂ ਦੇ ਇਸ਼ਕ ਦੇ ਵਿੱਚ ਚੱਲ ਕੇ ਆਪਣੇ ਆਪ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਿਆ ਤੇ ਚੜ੍ਹਦੀ ਕਲਾ 'ਚ ਹੀ ਰੱਖਣਾ। ਇਹ ਜਿਹੜੀ ਇੱਕ ਹੋਰ ਗੱਲ ਸਾਡੇ 'ਚ ਆ ਗਈ ਹੈ ਨਾ, ਇੱਥੇ ਬਹੁਤ ਸੱਜਣ ਬੈਠੇ ਹੋਣਗੇ। ਕਿੰਨੇ ਬੱਚੇ ਆ ਜੀ? ਇੱਕ।
ਤੇ ਦੂਜੇ ਦੀ ਗੱਲ ਕਰੋ ਜੀ, ਆਹ ਫਲਾਣਾ ਕਿਹੜਾ ਇਹਨਾਂ ਨੇ ਸਕੂਲ ਖੋਲ੍ਹਤਾ ਜੀ, ਇਹ ਕਿਹੜਾ ਹਸਪਤਾਲ। ਹਸਪਤਾਲ ਤੇ ਸਕੂਲ ਖੋਲ੍ਹਣੇ ਸਰਕਾਰਾਂ ਦਾ ਕੰਮ ਹੈ, ਟੈਕਸ ਗੌਰਮੈਂਟਾਂ ਨੂੰ ਦਿੰਨੇ ਆ। ਤੇ ਜਦੋਂ ਇਹ ਨਹੀਂ ਸੀ ਤੇ ਉਦੋਂ ਸਿੱਖਾਂ ਦੇ ਘਰੇ ਜਵਾਕ ਨਹੀਂ ਸੀ ਪੈਦਾ ਹੁੰਦੇ। ਇਸ ਕਰਕੇ ਸੋਚ ਛੱਡ ਗਏ ਆਪਾਂ। ਬਹੁਤੇ ਜ਼ਿਆਦੇ ਸਿਆਣੇ ਬਣਨ ਦੀ ਲੋੜ ਨਹੀਂ ਹੈ ਵੀ ਪਲਣਾ ਨਹੀਂ ਜੀ, ਬੱਚੇ ਪਲਦੇ ਨਹੀਂ ਜੀ। ਗੁਰਬਾਣੀ ਕਹਿੰਦੀ, ਸੈਲ ਪੱਥਰ ਮੈਂ ਜੰਤ ਉਪਾਏ, ਤਾਂ ਕਾ ਰਿਜ਼ਕ ਆਗੈ ਕਰ ਧਰਿਆ। ਰਿਸ਼ਤੇ ਸਾਡੇ ਖਤਮ ਹੋ ਰਹੇ ਆ। ਭੂਆ, ਮਾਸੀ, ਮਾਮੇ, ਕਿਉਂਕਿ ਜਵਾਕ ਹੀ ਇੱਕ ਵਾ, ਤੇ ਭੂਆ ਕਿੱਥੋਂ ਆਊਗੀ ਫਿਰ, ਜਾਂ ਦੋ ਵਾ। ਤੋ ਇਸ ਪਾਸਿਓਂ ਥੋੜ੍ਹਾ ਜਿਹਾ ਸੁਚੇਤ ਹੋਈਏ। ਜੇ ਤਿੰਨ ਹੋਣਗੇ ਤੇ ਤਾਂ ਗੱਲ ਅੱਗੇ ਨੂੰ ਵਧੂਗੀ। ਬਾਕੀ ਇਹ ਨਹੀਂ ਆ, ਮੈਂ ਬੜਿਆਂ ਮਿੱਤਰਾਂ ਸੱਜਣਾਂ ਨੂੰ ਜਾਣਦਾ, ਕਈਆਂ ਦੀਆਂ ਪ੍ਰਾਪਰਟੀਆਂ ਪਹਿਲਾਂ ਘੱਟ ਹੁੰਦੀਆਂ, ਅਗਲੇ ਮਿਹਨਤ ਕਰਦੇ ਵਧਾ ਲੈਂਦੇ। ਪਰ ਐਵੇਂ ਥੋੜ੍ਹਾ ਵੀ ਡਰੀ ਜਾਈਏ, ਅਸੀਂ ਸਾਰਿਆਂ ਦਾ ਕੋਈ ਆਪਣੇ ਸਿਰ ਤੇ ਚੁੱਕਣਾ ਹੈ ਜੀ। ਦੇਸ਼ ਦੀ ਆਬਾਦੀ ਵਧੀ ਜਾਂਦੀ, ਸਾਡੀ ਤੇ ਉੱਥੇ ਹੀ ਰੁਕੀ ਆ। 2-2.5 ਕਰੋੜ ਆਪਾਂ, ਇੰਡੀਆ 'ਚ ਤੇ ਦੋ ਵੀ ਨਹੀਂ। ਪਰ ਦੂਜੇ ਵੇਖੋ, ਤੋ ਇੱਕ ਤਾਂ ਬਜ਼ੁਰਗ ਬੈਠੇ ਇੱਥੇ ਜਿਹੜੇ 30 ਕੁ ਸਾਲ ਦੇ ਹੋ ਗਏ, ਉਹਨਾਂ ਨੂੰ ਰਿਸ਼ਤੇ ਰੁਸ਼ਤੇ ਕਰਾਓ। ਇਹ ਨਹੀਂ ਹੈ, ਇਹ ਪਹਿਲਾਂ ਆਪਣੇ ਸਮਾਜਿਕ ਤੌਰ ਤੇ ਬਹੁਤ ਇਹ ਗੱਲ ਹੁੰਦੀ ਸੀ। ਤੇ ਦੂਜਾ, ਬੱਚਿਆਂ ਦੇ ਵਿੱਚ ਗੁਰੂ ਦੇ ਪ੍ਰਤੀ ਭਾਵਨਾ ਪੈਦਾ ਕਰਕੇ ਉਹਨਾਂ ਦੇ ਅੰਦਰ ਇਹ ਜਾਗਰਤੀ ਪੈਦਾ ਕਰਨ ਦੀ ਲੋੜ ਆ ਕਿ ਗੁਰੂ ਨਾਲ ਜੁੜਨਾ। ਹਾਂ ਠੀਕ ਆ, ਆਪਾਂ ਬੱਚਿਆਂ ਨੂੰ ਵਿੱਦਿਆ ਦੇਣੀ ਆ, ਉਪਰਾਲੇ ਕਰਨੇ, ਬੱਚੇ ਉੱਚੀਆਂ ਪੋਸਟਾਂ ਤੇ ਜਾਣ, ਜ਼ਮੀਨਾਂ ਨਹੀਂ ਵੇਚਣੀਆਂ। ਇਹ ਸਾਡੀ ਮਾਲਕੀਅਤ ਆ। ਪੈਸਾ ਮੁੱਕਦਾ ਹੈ। ਮੈਂ ਆਪਣੇ ਸ਼ਹਿਰ ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਜਿੱਥੇ ਮੈਂ ਲੰਮੇ ਸਮੇਂ ਤੋਂ ਰਹਿੰਦਾ, ਮੈਂ ਬੜੇ ਬੰਦਿਆਂ ਨੂੰ ਜਾਣਦਾ, ਪਿੰਡਾਂ ਵਾਲਿਆਂ ਨੂੰ, ਮੌਲੀ ਬੈਦਵਾਨ, ਸੁਹਾਣਾ, ਜਿਨ੍ਹਾਂ ਦੀਆਂ ਜ਼ਮੀਨਾਂ ਸੀ ਉਹ ਜ਼ਮੀਨਾਂ ਵੇਚਤੀਆਂ, ਪੈਸੇ ਮੁੱਕ ਗਏ। ਹੁਣ ਉੱਥੇ ਮਾਲ ਬਣੇ ਆ ਤੇ ਉਹਨਾਂ ਮਾਲਾਂ ਦੇ ਸਾਹਮਣੇ ਉਹਨਾਂ ਦੇ ਗਾਂਹ ਬੰਦੇ ਸਿਕਿਉਰਿਟੀ ਗਾਰਡ ਲੱਗੇ ਹੋਏ। ਮਾਲਕ ਸੀ, ਨੌਕਰ ਬਣ ਗਏ। ਜ਼ਮੀਨਾਂ ਦੇ ਮਾਲਕ ਆਪਾਂ। ਔਖਾ ਸੌਖਾ ਸਮਾਂ ਆਉਂਦਾ ਰਹਿੰਦਾ, ਇੱਥੇ ਜ਼ਮੀਨਾਂ ਵੇਚ ਕੇ ਬਾਹਰ ਜਾਣਾ ਇਹ ਬਿਲਕੁਲ ਗਲਤ ਰੁਝਾਨ ਹੈ। ਬੱਚਿਆਂ ਨੂੰ ਵੀ ਸਮਝਾਓ ਕਿ ਨਹੀਂ ਵੇਚਣੀਆਂ ਜ਼ਮੀਨਾਂ, ਬਣਾਓ ਜ਼ਰੂਰ, ਇੱਥੇ ਵੱਧ ਲਓ। ਸਾਡੇ ਪੁਰਖੇ ਬੜੇ ਸਿਆਣੇ ਸੀ। ਤੋ ਆਪਾਂ ਬਾਬਾ ਫਰੀਦ ਸਾਹਿਬ ਦਾ ਬਚਨ ਆ ਨਾ ਇਹ, ਫਰੀਦਾ ਖਾਕ ਨਾ ਨਿੰਦੀਐ, ਖਾਕੂ ਜੇਡ ਨਾ ਕੋਏ, ਜੀਵੰਦਿਆਂ ਪੈਰਾਂ ਤੱਲੇ ਮੋਇਆਂ ਉੱਪਰ ਹੋਏ। ਮਿੱਟੀ ਵਰਗਾ ਕੋਈ ਨਹੀਂ। ਆ ਕੱਪੜੇ ਪਾਏ ਮਿੱਟੀ ਤੋਂ ਪੈਦਾ ਹੋਏ, ਆ ਲੰਗਰ ਤਿਆਰ ਹੋ ਰਿਹਾ, ਪੱਕ ਰਿਹਾ, ਛਕਦੇ ਆ, ਮਿੱਟੀ ਤੋਂ ਪੈਦਾ ਹੋਇਆ, ਮਿੱਟੀ ਦੇ ਉੱਤੇ ਤੁਰਦੇ ਆ ਤੇ ਜਿੱਦਣ ਜਾਣੇ ਮਿੱਟੀ ਦੇ ਵਿੱਚ ਮਿਲਦੇ ਆ। ਇਸ ਕਰਕੇ ਮਿੱਟੀ ਤੇ ਜ਼ਮੀਨ ਨਹੀਂ ਵੇਚਣੀ ਆਪਣੀ। ਇਹ ਪੁਰਖਿਆਂ ਦੀ ਹੈ, ਸਦੀਆਂ ਤੋਂ ਹੈ। ਗੁਰਬਾਣੀ ਦੇ ਨਾਲ ਜੁੜਨਾ, ਗੁਰੂ ਦੇ ਆਸ਼ੇ ਤੇ ਚੱਲਣਾ। ਮੈਨੂੰ ਖੁਸ਼ੀ ਹੁੰਦੀ ਮੈਂ ਜਦੋਂ ਇੱਥੇ ਆਇਆ, ਪਹਿਲਾਂ ਵੀ ਮੈਂ ਬਹੁਤ ਅੰਬਾਲੇ ਵਾਲੇ ਪਾਸੇ ਆਇਆ ਤੇ ਆ ਜਿਹੜੇ ਨੌਜਵਾਨ ਮੁੰਡੇ ਹੁਣ ਤੁਸੀਂ ਮੈਂਬਰ ਵੀ ਬਣਾਏ ਆ, ਬਜ਼ੁਰਗਾਂ ਨੇ ਇਹਨਾਂ ਨੂੰ ਥਾਪੜਾ ਦੇਣਾ ਤੇ ਨੌਜਵਾਨਾਂ ਨੇ ਬਜ਼ੁਰਗਾਂ ਦੀ ਇੱਜ਼ਤ ਕਰਨੀ, ਸਤਿਕਾਰ ਕਰਨਾ, ਬਜ਼ੁਰਗਾਂ ਤੋਂ ਸੇਧ ਲੈ ਕੇ ਚੱਲਣਾ। ਆਪਣੀ ਲੀਡਰਸ਼ਿਪ ਪੈਦਾ ਕਰੀਏ ਇੱਥੇ। ਸਾਨੂੰ ਮੁਸ਼ਕਲ ਹੋਵੇ ਤੇ ਸਾਡੇ ਬੰਦੇ ਭਰੋਸੇ ਵਾਲੇ, ਆਪਾਂ ਉਹਨਾਂ ਦੇ ਨਾਲ ਜਦੋਂ ਤੁਰਾਂਗੇ ਤੇ ਮੁਸ਼ਕਲਾਂ ਤੋਂ ਆਪਾਂ ਪਾਰ ਚਲੇ ਜਾਵਾਂਗੇ। ਵੱਡੇ ਘੱਲੂਘਾਰੇ ਦੇ ਵਿੱਚ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਦੇ 22 ਫੱਟ ਲੱਗੇ ਸੀ। ਕਿੱਦਾਂ ਦੇ ਜਰਨੈਲ ਸੀ। ਸਰਦਾਰ ਚੜ੍ਹਤ ਸਿੰਘ ਦੇ ਕਈ ਲੱਗੇ, ਜੱਸਾ ਸਿੰਘ ਰਾਮਗੜ੍ਹੀਆ ਦੇ ਕਈ ਲੱਗੇ ਫੱਟ, ਤੇ ਘੋੜਾ ਉਹਨਾਂ ਦਾ ਰੁਕ ਗਿਆ। ਉਹਨਾਂ ਦਾ ਸਾਥੀ ਸੀ ਭਾਈ ਗੁਰਮੁਖ ਸਿੰਘ, ਉਹ ਜਦੋਂ ਘੋੜੇ ਨੂੰ ਛਾਂਟਾ ਮਾਰਨ ਲੱਗਾ ਤੇ ਜੱਸਾ ਸਿੰਘ ਆਹਲੂਵਾਲੀਏ ਨੇ ਰੋਕਤਾ, ਕਹਿੰਦਾ ਠਹਿਰ ਜਾ, ਦੁਸ਼ਮਣਾਂ ਨੇ ਕਹਿਣਾ ਵੀ ਸਿੱਖਾਂ ਦਾ ਜਰਨੈਲ ਘੋੜੇ ਨੂੰ ਨਠਾ ਕੇ ਮੈਦਾਨ ਚੋਂ ਭੱਜਣ ਲੱਗਾ ਈ, ਭੱਜਣਾ ਨਹੀਂ। ਮੁਸ਼ਕਲਾਂ ਦਾ ਡਟ ਕੇ ਮੁਕਾਬਲਾ ਕਰਨਾ ਗੁਰੂ ਨੇ ਸਿਖਾਇਆ ਆਪਾਂ ਨੂੰ। ਉਹਦੇ ਵਿੱਚ ਫੇਰ ਉਹੀ ਨੁਕਤਾ ਵਾ, ਇੱਕ ਮੁੱਠ ਰਹੀਏ। ਇੱਕ ਮੁੱਠਤਾ ਹੀ ਸਾਡੀ ਤਾਕਤ ਹੈ। ਅੱਡ ਅੱਡ ਹੋਵਾਂਗੇ ਤੇ ਅਸੀਂ ਕਮਜ਼ੋਰ ਪੈ ਜਾਵਾਂਗੇ, ਇਕੱਠੇ ਹੋਵਾਂਗੇ ਤੇ ਤਗੜੇ ਹਾਂ। ਸਾਨੂੰ ਤੇ ਗੁਰੂ ਨੇ ਬਖਸ਼ਿਸ਼ਾਂ ਕੀਤੀਆਂ ਨਾ। ਆ ਵੇਖੋ ਭੁਝੰਗੀ ਤੁਰਿਆ ਫਿਰਦਾ, ਦਮਾਲਾ ਸਜਾਇਆ ਇਹਨੇ। ਗੁਰੂ ਨੇ ਇਹ ਦਸਤਾਰਾਂ ਵੇਖ ਕੇ ਕਿਹਾ, ਇਨ ਗਰੀਬ ਸਿੱਖਨ ਕਉ ਦੇਉ ਪਾਤਸ਼ਾਹੀ, ਯਾਦ ਰੱਖੈ ਹਮਰੀ ਗੁਰਿਆਈ। ਦਸਤਾਰਾਂ ਦਾ ਮਾਣ ਰੱਖੀਏ, ਇੱਕ ਮੁੱਠ ਰਹੀਏ, ਗੁਰਬਾਣੀ ਤੇ ਭਰੋਸਾ ਕਰੀਏ ਤੇ ਵਹਿਮਾਂ ਭਰਮਾਂ ਦਾ ਤਿਆਗ ਕਰੀਏ। ਕੜੇ ਤੁਸੀਂ ਵੀ ਪਾਏ ਆ ਤੇ ਕੜਾ ਆ ਮੈਂ ਵੀ ਪਾਇਆ ਹੋਇਆ ਸਰਬਲੋਹ ਦਾ। ਮੈਂ ਜਦੋਂ ਤੁਰਦਾ ਫਿਰਦਾ ਤੇ ਕਈਆਂ ਨੇ ਮੋਟੇ-ਮੋਟੇ ਸੋਨੇ ਦੇ ਕੜੇ ਪਾਏ ਹੁੰਦੇ, ਚਲੋ ਚੰਗੀ ਗੱਲ ਆ, ਉਹ ਪਾਓ ਜਾਂ ਨਾ ਪਾਓ, ਪਰ ਆਹ ਪਾਉਣਾ ਜ਼ਰੂਰੀ ਆ, ਇਹ ਗੁਰੂ ਨੇ ਦਿੱਤਾ। ਪਰ ਕੜੇ ਦੇ ਨਾਲ ਧਾਗੇ ਬੰਨ੍ਹੀ ਫਿਰਨੇ, ਇਹ ਕੋਈ ਗੁਰੂ ਵਾਲੀ ਗੱਲ ਨਹੀਂ ਹੈ। ਵਹਿਮ ਭਰਮ ਛੱਡੀਏ, ਆਸਰਾ ਗੁਰੂ ਦਾ।
ਗੁਰਬਾਣੀ ਦਾ ਟੇਕ, ਗੁਰਬਾਣੀ ਦੀ। ਉੱਠਦਿਆਂ ਬਹਿੰਦਿਆਂ ਗੁਰਬਾਣੀ ਨਾਲ ਜੁੜੀਏ। ਜੇ ਗੁਰਬਾਣੀ ਨਾਲ ਜੁੜੇ ਹੋਵਾਂਗੇ ਤੇ ਫਿਰ ਡਰਾਂਗੇ ਨਹੀਂ। ਆਓ ਆਪਾਂ ਸੰਗਤੀ ਰੂਪ 'ਚ ਇੱਕ ਸ਼ਬਦ ਦਾ ਪਾਠ ਕਰੀਏ ਤੇ ਗੁਰੂ ਪਾਤਸ਼ਾਹ ਦੇ ਉੱਤੇ ਭਰੋਸਾ ਰੱਖੀਏ। ਗੁਰੂ ਗ੍ਰੰਥ ਸਾਹਿਬ ਤੋਂ ਸੇਧ ਲੈਣੀ ਤੇ ਸੰਗਠਿਤ ਤੌਰ ਤੇ, ਪੰਥਕ ਤੌਰ ਤੇ ਇੱਕ ਮੁੱਠ ਰਹਿਣਾ, ਆਪਣੇ ਬੰਦਿਆਂ ਦਾ ਭਰੋਸਾ ਕਰਨਾ, ਪਰ ਜਿਨ੍ਹਾਂ ਤੇ ਭਰੋਸਾ ਉਹਨਾਂ ਨੇ ਭਰੋਸਾ ਨਹੀਂ ਤੋੜਨਾ। ਨਿੱਜਵਾਦ ਕੁਛ ਨਹੀਂ ਹੈ। ਨਾਂਗੇ ਆਵਣ ਨਾਂਗੇ ਜਾਣਾ, ਨੰਗੇ ਆਏ ਆ ਨੰਗੇ ਜਾਵਾਂਗੇ ਦੁਨੀਆ ਤੋਂ, ਨਾਲ ਜਾਊਗੀ ਚੰਗਿਆਈ, ਗਰੀਬ ਗੁਰਬੇ ਦਾ ਭਲਾ ਕਰਨਾ। ਗੁਰੂ ਸਾਹਿਬ ਜੀ ਦੇ ਬਚਨ ਨੇ, ਜੋ ਤਉ ਪ੍ਰੇਮ ਖੇਲਣ ਕਾ ਚਾਉ, ਜੋ ਤਉ ਪ੍ਰੇਮ ਖੇਲਣ ਕਾ ਚਾਉ,
ਪ੍ਰੇਮ ਮਿਲਣ ਕਾ ਚਾਉ, ਜੋ ਤੋ ਪ੍ਰੇਮ ਖੇਲਣ ਕਾ ਚਾਉ।
ਸਿਰ ਧਰ ਤਲੀ ਗਲੀ ਮੇਰੀ ਆਓ, ਸਿਰ ਧਰ ਤਲੀ ਗਲੀ ਮੇਰੀ ਆਓ।
ਤਲੀ ਗਲੀ ਮੇਰੀ ਆਓ, ਸਿਰ ਧਰ ਤਲੀ ਗਲੀ ਮੇਰੀ ਆਓ।
ਇਤ ਮਾਰਗ ਪੈਰ ਧਰੀਜੈ, ਇਤ ਮਾਰਗ ਪੈਰ ਧਰੀਜੈ।
ਮਾਰਗ ਪੈਰ ਧਰੀਜੈ, ਇਤ ਮਾਰਗ ਪੈਰ ਧਰੀਜੈ।
ਸਿਰ ਦੀਜੈ ਕਾਣ ਨ ਕੀਜੈ, ਸਿਰ ਦੀਜੈ ਕਾਣ ਨ ਕੀਜੈ। ਪੰਜਾਬੀ 'ਚ ਤੇ ਮੱਝ ਹੀ ਕਹਿੰਦੇ, ਭੈਂਸ ਇਹੀ ਕਹਿੰਦੇ। ਤੋ ਆਪਾਂ ਆਪਣੇ ਜਿਹੜੇ ਨੇੜੇ ਤੇੜੇ ਵਸਣ ਵਾਲੇ ਸਾਡੇ ਪਿੰਡਾਂ ਦੇ ਵਿੱਚ ਆਂਢ ਗੁਆਂਢ 'ਚ ਭਾਈਚਾਰੇ ਆ, ਉਹਨਾਂ ਨਾਲ ਸਾਂਝ ਰੱਖਣੀ, ਪਰ ਰਿਸ਼ਤੇ ਨਾਤੇ ਆ ਜਿਹੜੇ ਉਹ ਆਪਣੇ ਪਰਿਵਾਰਾਂ 'ਚ ਹੀ ਕਰਨੇ ਆ। ਸਿੱਖੀ ਨੂੰ ਵਧਾਉਣਾ ਤੇ ਸਰਬੱਤ ਦਾ ਭਲਾ ਕਰਨਾ, ਕਿਸੇ ਨਾਲ ਨਫ਼ਰਤ ਕਰਨੀ, ਵੈਰ ਕਰਨਾ, ਭੇਦਭਾਵ ਕਰਨਾ, ਇਹ ਗੁਰੂ ਨੇ ਨਹੀਂ ਸਿਖਾਇਆ। ਗੁਰੂ ਕਿਰਪਾ ਕਰੇ, ਗੁਰੂ ਬਖਸ਼ਿਸ਼ ਕਰੇ, ਆਪਾਂ ਸਾਰੇ ਹੀ ਬੱਚਿਆਂ ਨੂੰ ਵੱਧ ਤੋਂ ਵੱਧ ਗੁਰੂ ਦੇ ਨਾਲ ਜੋੜੀਏ, ਪੜ੍ਹਾਈ ਦੇ ਵਿੱਚ ਪੂਰੇ ਪੜ੍ਹਾਈਏ ਬੱਚਿਆਂ ਨੂੰ, ਚੰਗੇ ਰੁਤਬਿਆਂ ਤੇ ਬੱਚੇ ਪਹੁੰਚਣ ਤੇ ਉੱਥੇ ਪਹੁੰਚ ਕੇ ਗਰੀਬ ਗੁਰਬੇ ਦੀ ਮਦਦ ਕਰਨ ਤੇ ਸੇਵਾ ਕਰਨ। ਭੁੱਲ ਗਲਤੀ ਦੀ ਮਾਫੀ ਜੀ। ਮੈਂ ਇੱਥੋਂ ਦੇ ਸਾਰੇ ਹੀ ਪ੍ਰਬੰਧਕਾਂ ਦਾ ਧੰਨਵਾਦੀ ਹਾਂ। ਗੁਰੂ ਅੱਗੇ ਅਰਦਾਸ ਹੈ, ਜਿਵੇਂ 66 ਸਾਲ ਤੋਂ ਇਹਨਾਂ ਨੇ ਦੱਸਿਆ ਵੀ ਇਹ ਸਭਾ ਲੱਗਦੀ ਇਹਨਾਂ ਦੀ, ਇਦਾਂ ਹੀ ਲਾ ਕੇ ਰੱਖੋ। ਇਹ ਸਭਾਵਾਂ ਤਾਂ ਹੁੰਦੀਆਂ ਸੀ ਸਾਡੀ ਇਕੱਤਰਤਾ, ਤੇ ਇੱਥੇ ਇੱਕ ਮੁੱਠਤਾ ਦਾ ਆਪਾਂ ਪ੍ਰਗਟਾਵਾ ਕਰਦੇ ਹਾਂ। ਨੌਜਵਾਨਾਂ ਨੂੰ ਵੱਧ ਤੋਂ ਵੱਧ ਇਹਦੇ ਵਿੱਚ ਸੇਵਾ ਵਾਲੇ ਪਾਸੇ ਲਾਈਏ। ਮਾਵਾਂ ਭੈਣਾਂ ਜਿੱਦਾਂ ਪਹਿਲਾਂ ਗੁਰੂ ਘਰਾਂ 'ਚ ਪ੍ਰਸ਼ਾਦੇ ਪਕਾਉਂਦੀਆਂ ਸੀ, ਉਸ ਪਾਸੇ ਵੀ ਆਪਾਂ ਤੁਰੀਏ, ਗੁਰੂ ਆਸ਼ੇ ਦੇ ਮੁਤਾਬਕ ਚੱਲੀਏ। ਕੋਟਾਨ ਕੋਟ ਧੰਨਵਾਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਗੁਰੂ ਕੀ ਸੰਗਤ ਦਾ। ਪਾਤਸ਼ਾਹ ਜੀ ਮਿਹਰ ਕਰਨ, ਰਹਿਮਤ ਕਰਨ। ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਜੀ। ਭੁੱਲ ਗਲਤੀ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।